Snow Music Studio.
Singh.
ਜੀ ਸਰ।
ਐਸਐਸਪੀ ਸਰ ਜ਼ਿਲ੍ਹਾ ਮੋਹਾਲੀ ਡਾਕਟਰ ਰਵਜੋਤ ਕੌਰ ਗਰੇਵਾਲ, ਐਸਐਸਪੀ ਦਿਹਾਤੀ, ਐਸਪੀ ਦਿਹਾਤੀ ਔਰ ਡੀਐਸਪੀ ਅਮਰੋਜ ਸਿੰਘ ਸਬ ਡਿਵੀਜ਼ਨ ਜ਼ੀਰਕਪੁਰ ਵੱਲੋਂ ਇਲਾਕਾ ਵਿੱਚ ਗੈਰ ਕਾਨੂੰਨੀ ਤੱਥਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਲਈ ਸਪੈਸ਼ਲ ਮੁਹਿੰਮ ਚਲਾਈ ਗਈ ਹੈ। ਇਸੇ ਲੜੀ ਤਹਿਤ ਕੱਲ੍ਹ ਏਐਸਆਈ ਰਜਿੰਦਰ ਚੌਹਾਨ ਨੇ ਇੱਕ ਨਾਕਾਬੰਦੀ ਕੀਤੀ ਤੇ ਉਹਨੂੰ ਸੀਕਰੇਟ ਇਨਫੋਰਮੇਸ਼ਨ ਮਿਲੀ ਕਿ ਇੱਕ ਲਲਿਤ ਪੁੱਤਰ ਭਾਰਤ ਭੂਸ਼ਣ, ਜੋ ਰਾਜਪੁਰਾ ਮਾਡਲ ਟਾਊਨ ਏਰੀਆ ਦਾ ਰਹਿਣ ਵਾਲਾ, ਉਹ ਇੱਕ ਮੋਟਰਸਾਈਕਲ ਲੈ ਕੇ ਘੁੰਮ ਰਿਹਾ, ਜੋ ਮੋਟਰਸਾਈਕਲ ਤੇ ਜਾਅਲੀ ਨੰਬਰ ਪਲੇਟ ਵੀ ਲਾਈ ਹੈ ਤੇ ਉਹ ਮੋਟਰਸਾਈਕਲ ਵੀ ਉਹਨੇ ਚੋਰੀ ਕੀਤਾ ਪਟਿਆਲਾ ਚੌਂਕ ਦੇ ਨੇੜਿਓਂ ਅਤੇ ਉਹਦੇ ਕੋਲ ਹੋਰ ਵੀ ਮੋਟਰਸਾਈਕਲ ਹੈਗੇ ਨੇ ਤੇ ਉਹ ਪੁਰਾਣਾ ਪੁਰਾਣਾ ਜੇਲ੍ਹ ਚੋਂ ਆਇਆ ਹੋਇਆ, ਪਹਿਲਾਂ ਨਸ਼ੇ ਕਰਨ ਦਾ ਆਦੀ ਆ। ਕੱਲ੍ਹ ਉਹਨੇ ਸੀਕਰੇਟ ਇਨਫੋਰਮੇਸ਼ਨ ਤੇ ਕੇਸ ਰਜਿਸਟਰ ਕੀਤਾ ਔਰ ਦੌਰਾਨੇ ਨਾਕਾਬੰਦੀ ਇਹਨੂੰ ਕੱਲ੍ਹ ਮੋਟਰਸਾਈਕਲ ਸਮੇਤ ਗ੍ਰਿਫਤਾਰ ਕਰ ਲਿਆ। ਇਸ ਮੋਟਰਸਾਈਕਲ ਤੇ ਵੀ ਇਹਨੇ ਜਾਅਲੀ ਨੰਬਰ ਪਲੇਟ ਲਾਈ ਸੀ ਔਰ ਡਿਊਰਿੰਗ ਇਨਵੈਸਟੀਗੇਸ਼ਨ ਇਹਨੇ ਇੱਕ ਹੋਰ ਮੋਟਰਸਾਈਕਲ ਵੀ ਸਾਨੂੰ ਰਿਕਵਰ ਕਰਾਇਆ, ਜੋ ਰਾਜਪੁਰਾ ਤੋਂ ਪਿਛਲੇ ਦਿਨੀਂ ਚੋਰੀ ਹੋਇਆ ਸੀਗਾ। ਦੋਸ਼ੀ ਤੇ ਕੇਸ ਰਜਿਸਟਰ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਤੇ ਇਹਦੇ ਖਿਲਾਫ ਲੋੜੀਂਦੀ ਕਾਰਵਾਈ ਕਰਕੇ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹਦੀਆਂ ਹੋਰ ਕਿੱਥੇ ਕਿੱਥੇ ਨੇ ਇਸ ਤਰ੍ਹਾਂ ਦੀਆਂ ਚੋਰੀ ਦੀਆਂ ਜਾਂ ਕੋਈ ਕ੍ਰਾਈਮ ਕੀਤਾ। ਇਸੇ ਲੜੀ 'ਚ ਅਸੀਂ ਹਰ ਕਾਨੂੰਨ ਦੀ ਪਾਲਣਾ ਕਰਨ ਵਾਲੇ ਦੀ ਰਿਕਾਰਡ ਕਰਦੇ ਹਾਂ ਤੇ ਜਿਹੜੇ ਕਾਨੂੰਨ ਵਿਰੋਧੀ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰਦੇ ਆ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਲਈ ਸਾਡੀ ਪੁਲਿਸ ਪਾਰਟੀ ਸੀਨੀਅਰ ਆਫੀਸਰ ਦੇ ਡਾਇਰੈਕਸ਼ਨ ਤੇ ਹਮੇਸ਼ਾ ਹੀ ਐਫਰਟਸ ਕਰ ਰਹੀ ਹੈ। ਪਬਲਿਕ ਰਿਕੁਐਸਟ ਹੈ ਕਿ ਇਹਦੇ ਸੰਬੰਧੀ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਮਿਲਦੀ ਹੈ, ਸਾਡੇ ਨਾਲ ਸਾਂਝੀ ਕਰੀਏ ਤੇ ਜਿਹੜੇ ਡਰੱਗ ਵਗੈਰਾ ਲੈਂਦੇ ਆ ਜਾਂ ਡਰੱਗ ਕਿਤੇ ਵੇਚਦੇ ਆ, ਉਹਨਾਂ ਲਈ ਸਪੈਸ਼ਲ ਸਾਨੂੰ ਇਨਫੋਰਮੇਸ਼ਨ ਦਿੱਤੀ ਜਾਵੇ ਤੇ ਇਹਨਾਂ ਦੇ ਨਾਂ, ਟੈਲੀਫੋਨ ਨੰਬਰ ਸਾਰੇ ਸੀਕਰੇਟ ਰੱਖੇ ਜਾਣਗੇ। Thank you.